ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਇਹ ਸੀਸ ਦਿੱਤੇ, ਸੀਸ ਦਿੱਤੇ, ਜਿਨ੍ਹਾਂ ਪਹਿਲੇ ਦਿੱਤੇ, ਕਈ ਸੌ ਸਾਲ ਪਹਿਲੇ ਦਿੱਤੇ, ਪੰਜ ਸੌ ਸਾਲ ਪਹਿਲੇ ਦਿੱਤੇ, ਜਿਨ੍ਹਾਂ ਦੋ ਸੌ ਸਾਲ ਪਹਿਲੇ ਦਿੱਤੇ, ਜਿਹੜੇ ਹੁਣ ਜਿਨ੍ਹਾਂ ਨੇ ਸੀਸ ਦਿੱਤੇ ਧਰਮ ਹੇਤ, ਜਿਨ੍ਹਾਂ ਆਪਾ ਵਾਰਿਆ, ਜਿਹੜੇ ਆਉਣ ਵਾਲੇ ਸਾਰੇ ਵਿੱਚੇ ਆ ਗਏ। ਬੰਦ ਬੰਦ ਕਟਾਏ, ਬੰਦ ਬੰਦ ਕੇਵਲ ਭਾਈ ਮਨੀ ਸਿੰਘ ਦਾ ਹੀ ਨਹੀਂ ਕੱਟਿਆ ਗਿਆ, ਹੋਰ ਵੀ ਜਿਹੜੇ ਮੀਰ ਮਨੂ ਦੀਆਂ ਜੇਲ੍ਹਾਂ 'ਚ ਰਹੀਆਂ ਬੀਬੀਆਂ, ਉਹਨਾਂ ਦੇ ਬੱਚੇ ਫੜ ਕੇ ਉਹਨਾਂ ਨੇ ਟੁਕੜੇ ਟੁਕੜੇ ਕੀਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਖੋਪਰੀਆਂ ਬਹੁ ਵਚਨ ਏ, ਖੋਪਰੀ ਕੇਵਲ ਭਾਈ ਤਾਰੂ ਸਿੰਘ ਦੀ ਨਹੀਂ ਲੱਥੀ, ਹੋਰ ਬੇਅੰਤ ਸ਼ਹੀਦ ਸਿੰਘਾਂ ਦੀਆਂ ਖੋਪੜੀਆਂ ਲਾਹੀਆਂ, ਉਬਲਦੀਆਂ ਦੇਗਾਂ ਵਿੱਚ ਉਬਾਲੇ ਗਏ। ਇੱਥੇ ਬਹੁ ਵਚਨ ਪਾਇਆ, ਜਿਹੜੇ ਕਿੰਨੇ ਸਿਆਣੇ ਹੋਣਗੇ ਜਿਨ੍ਹਾਂ ਨੇ ਅਰਦਾਸ ਬਣਾਈ ਹੈ। ਇੰਨੇ ਸ਼ਹੀਦਾਂ ਦੀ ਆਪਾਂ ਨਾਮ ਲੈ ਲੈਂਦੇ ਆ, ਤੇ ਜੇ ਆਪਾਂ ਮਨ ਕਰਕੇ ਉਹਨੂੰ ਮੰਨੀਏ, ਮੈਂ ਨਹੀਂ ਸੋਚਦਾ ਕਿ ਆਪਾਂ ਗੁਰਮਤਿ ਤੋਂ ਪਰੇ ਹੋ ਸਕਾਂਗੇ।
ਵਿਆਹਾਂ ਦੇ ਵਿੱਚ ਆਮ ਹੀ ਜਿਹੜਾ ਸ਼ਰਾਬ ਚੱਲਦੀ ਹੈ ਤੇ ਇੰਨੀ ਇੰਨੀ ਡੁੱਲਦੀ ਹੈ। ਮਾਮਾ ਕਹਿੰਦਾ ਜੀ ਜੇ ਸ਼ਰਾਬ ਚੱਲੇਗੀ ਤਾਂ ਮੈਂ ਆਣਾ। ਕੁੜੀ ਵਾਲੇ ਕਹਿੰਦੇ ਨੇ ਸਾਡੇ ਇੰਨੇ ਰਿਸ਼ਤੇਦਾਰ ਸ਼ਰਾਬ ਪੀਣ ਵਾਲੇ ਨੇ, ਇਸ ਮਹਿੰਗੇ ਬ੍ਰਾਂਡ ਦੀ ਲੈ ਕੇ ਆਉਂਗੇ ਤਾਂ ਅਸੀਂ ਜਿਹੜਾ ਆਵਾਂਗੇ।
ਗੁਰੂ ਨੂੰ ਮਨਾਉਣਾ ਕਿ ਰਿਸ਼ਤੇਦਾਰਾਂ ਨੂੰ ਮਨਾਉਣਾ? ਗੁਰੂ ਨਾਨਕ ਮੇਰਾ ਕਹਿੰਦਾ ਵੀ ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ। ਮੈਂ ਗੁਰੂ ਨਾਨਕ ਦੀ ਗੱਲ ਮੰਨਾਂ ਕਿ ਤੁਹਾਡੀ ਮੰਨਾਂ? ਜਿਹੜਾ ਨਹੀਂ ਸਮਝਦਾ ਨਾ ਦਾ ਨਾ ਆਵੇ, ਤੇ ਜਾਂ ਫਿਰ ਗੁਰੂ ਨੂੰ ਮਨਾ ਲਓ ਤੇ ਜਾਂ ਉਹਨੂੰ ਮਨਾ ਲਓ। ਇਹ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇਹ ਜੋੜ ਇਸੇ ਕਰਕੇ ਨਹੀਂ ਆਉਂਦਾ ਕਿ ਸੰਸਾਰੀ ਜਿਹੜੇ ਨੇ ਉਹ ਆਪਣੀ ਮੱਤ ਦੇ ਅਨੁਸਾਰ ਚੱਲਦੇ ਆ, ਤੇ ਭਗਤ ਜਿਹੜਾ ਹੈਗਾ ਉਹ ਗੁਰੂ ਦੀ ਮੱਤ ਦੇ ਅਨੁਸਾਰ ਚੱਲਦਾ। ਤੇ ਜੇ ਆਪਾਂ ਉਸ ਗੁਰੂ ਨੇ ਮੇਰੇ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਤੇ ਮੈਂ ਉਹਦੇ ਲਈ ਇੰਨਾ ਵੀ ਨਹੀਂ ਉਹ ਕਰ ਸਕਦਾ ਹੈਗਾ ਕਿ ਮੈਂ ਉਹਦੀ ਮੱਤ ਅਨੁਸਾਰ ਚੱਲਾਂ, ਜਿਹਨੇ ਮੇਰੇ ਲਈ ਸਰਬੰਸ ਵਾਰਤਾ। ਭਾਈ ਮਨੀ ਸਿੰਘ ਵਰਗਿਆਂ ਦੇ ਬਾਨਵੇਂ ਪਰਿਵਾਰ ਦੇ ਸ਼ਹੀਦ ਨੇ, ਤੇ ਮੈਂ ਕਿਵੇਂ ਭੁੱਲ ਜਾਵਾਂ ਉਸ ਗੱਲ ਨੂੰ? ਕਿ ਫਿਰ ਤਾਂ ਅਰਦਾਸ ਵੀ ਇੱਕ ਇੱਕ ਟਕਵੰਜ ਰਹਿ ਗਿਆ।
ਵਿਆਹਾਂ ਦੇ ਵਿੱਚ ਆਮ ਹੀ ਜਿਹੜਾ ਸ਼ਰਾਬ ਚੱਲਦੀ ਹੈ ਤੇ ਇੰਨੀ ਇੰਨੀ ਡੁੱਲਦੀ ਹੈ। ਮਾਂ ਪਿਓ ਵੀ ਵਿਚਾਰੇ ਕਹਿੰਦੇ ਨੇ, ਕਹਿੰਦੇ ਵੀ ਅਸੀਂ ਕਰੀਏ ਕਿ ਸਾਡੇ ਰਿਸ਼ਤੇਦਾਰ ਮੁੜ ਕੇ ਸਾਡੇ ਘਰੇ ਨਹੀਂ ਆਉਂਦੇ। ਉਹ ਕਹਿੰਦੇ ਨੇ, ਮਾਮਾ ਕਹਿੰਦਾ ਜੀ ਜੇ ਸ਼ਰਾਬ ਚੱਲੇਗੀ ਤਾਂ ਮੈਂ ਆਣਾ। ਕੁੜੀ ਵਾਲੇ ਕਹਿੰਦੇ ਨੇ ਸਾਡੇ ਇੰਨੇ ਰਿਸ਼ਤੇਦਾਰ ਸ਼ਰਾਬ ਪੀਣ ਵਾਲੇ ਨੇ, ਇਸ ਮਹਿੰਗੇ ਬ੍ਰਾਂਡ ਦੀ ਲੈ ਕੇ ਆਉਂਗੇ ਤਾਂ ਅਸੀਂ ਜਿਹੜਾ ਆਵਾਂਗੇ। ਫਿਰ ਉਹਨਾਂ ਦਾ ਕੀ ਕਰਨਗੇ ਵਿਚਾਰੇ?
ਗੁਰੂ ਨੂੰ ਮਨਾਉਣਾ ਕਿ ਰਿਸ਼ਤੇਦਾਰਾਂ ਨੂੰ ਮਨਾਉਣਾ, ਸਭ ਹੋ ਜਾਂਦਾ ਏ ਜਦੋਂ ਤੁਹਾਡਾ ਤੁਸੀਂ ਸਿਸਟਮ ਆਪਣਾ ਬਣਾ ਕੇ ਰੱਖੋ ਨਾ, ਸਾਰਿਆਂ ਨਾਲ ਪ੍ਰੇਮ ਨਾਲ ਬਣਾ ਕੇ ਰੱਖੋ ਵੀ ਹਾਂਜੀ ਭਾਈ ਆਓ ਸਾਡੇ ਘਰ, ਉਹਨਾਂ ਨੂੰ ਪਿਆਰ ਨਾਲ ਸਮਝਾਓ ਵੀ ਭਾਈ ਅਸੀਂ ਤਾਂ ਗੁਰੂ ਨਾਨਕ ਦੇ ਰਾਹ ਤੇ ਚੱਲਣਾ। ਹਾਂਜੀ, ਗੁਰੂ ਨਾਨਕ ਮੇਰਾ ਕਹਿੰਦਾ ਵੀ ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੇ, ਖਸਮੋਂ ਧੱਕੇ ਖਾਏ। ਮੈਂ ਗੁਰੂ ਨਾਨਕ ਦੀ ਗੱਲ ਮੰਨਾਂ ਕਿ ਤੁਹਾਡੀ ਮੰਨਾਂ? ਉਹਨਾਂ ਨੂੰ ਇਸ ਗੱਲ ਤੇ ਸਮਝਾਇਆ ਜਾ ਸਕਦਾ ਏ ਵੀ ਤੁਸੀਂ ਆਹ ਕੰਮ ਨਾ ਕਰੋ, ਵੀ ਸਾਡੇ ਕੋਲ ਸ਼ਰਾਬ ਨਹੀਂ ਪਿਆਈ ਜਾਣੀ, ਅਸੀਂ ਸ਼ਰਾਬ ਨਹੀਂ ਪਿਆਣੀ, ਤੇ ਉਹ ਆਪਣੇ ਆਪ ਅਗਲੇ ਸਮਝਣਗੇ। ਤੇ ਜੇ ਜਿਹੜਾ ਨਹੀਂ ਸਮਝਦਾ ਨਾ ਦਾ ਨਾ ਆਵੇ, ਤੇ ਜਾਂ ਫਿਰ ਗੁਰੂ ਨੂੰ ਮਨਾ ਲਓ ਤੇ ਜਾਂ ਉਹਨੂੰ ਮਨਾ ਲਓ। ਤਾਂ ਹੀ ਤਾਂ ਗੁਰਬਾਣੀ ਵੀ ਕਹਿੰਦੀ ਏ, ਇਹ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇਹ ਜੋੜ ਇਸੇ ਕਰਕੇ ਨਹੀਂ ਆਉਂਦਾ ਕਿ ਸੰਸਾਰੀ ਜਿਹੜੇ ਨੇ ਉਹ ਆਪਣੀ ਮੱਤ ਦੇ ਅਨੁਸਾਰ ਚੱਲਦੇ ਆ, ਤੇ ਭਗਤ ਜਿਹੜਾ ਹੈਗਾ ਉਹ ਗੁਰੂ ਦੀ ਮੱਤ ਦੇ ਅਨੁਸਾਰ ਚੱਲਦਾ। ਹੁਣ ਤੁਹਾਨੂੰ ਇਹ ਦੋ ਚੀਜ਼ਾਂ ਰੱਖ ਦਿੱਤੀਆਂ ਗਈਆਂ ਚੂਜ਼ ਤੁਸੀਂ ਕਰਨੀ ਹੈ, ਗੁਰੂ ਦੀ ਮੱਤ ਚੂਜ਼ ਕਰਨੀ ਹੈ ਕਿ ਸੰਸਾਰ ਦੀ ਮੱਤ ਚੂਜ਼ ਕਰਨੀ ਹੈ? ਤੁਹਾਨੂੰ ਕਿਹੜੀ ਚੰਗੀ ਲੱਗਦੀ ਹੈ, ਤੁਸੀਂ ਵੇਖੋ। ਜਿਸ ਗੁਰੂ ਨੇ ਦੋ ਸੌ ਉਨਤਾਲੀ ਸਾਲ ਲਾ ਕੇ ਇਹ ਜੀਵਨ ਘੜ ਕੇ ਵਿਖਾ ਦਿੱਤਾ ਵੀ ਇਦਾਂ ਹੋ ਸਕਦਾ, ਇਦਾਂ ਚੱਲਿਆ ਜਾ ਸਕਦਾ ਹੈ, ਤੇ ਜੇ ਆਪਾਂ ਉਸ ਗੁਰੂ ਨੇ ਮੇਰੇ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਤੇ ਮੈਂ ਉਹਦੇ ਲਈ ਇੰਨਾ ਵੀ ਨਹੀਂ ਉਹ ਕਰ ਸਕਦਾ ਹੈਗਾ ਕਿ ਮੈਂ ਉਹਦੀ ਮੱਤ ਅਨੁਸਾਰ ਚੱਲਾਂ, ਜਿਹਨੇ ਮੇਰੇ ਲਈ ਸਰਬੰਸ ਵਾਰਤਾ। ਗੁਰੂ ਅਰਜਨ ਸਾਹਿਬ ਤੋਂ ਵੇਖੋ ਸ਼ਹਾਦਤਾਂ ਸ਼ੁਰੂ ਹੋਈਆਂ, ਕਿਵੇਂ ਸਿੱਖਾਂ ਦੇ ਆਪਣਾ ਅੱਗੋਂ ਉਹਨਾਂ ਦੇ ਸਿੱਖਾਂ ਦੇ ਬੱਚੇ ਭਾਈ ਮਨੀ ਸਿੰਘ ਵਰਗਿਆਂ ਦੇ ਬਾਨਵੇਂ ਪਰਿਵਾਰ ਦੇ ਸ਼ਹੀਦ ਨੇ, ਤੇ ਮੈਂ ਕਿਵੇਂ ਭੁੱਲ ਜਾਵਾਂ ਉਸ ਗੱਲ ਨੂੰ? ਜੇ ਮੈਂ ਚੇਤੇ ਰੱਖਾਂ ਤਾਂ ਮੈਂ ਗੁਰੂ ਦੀ ਗੱਲ ਮੰਨਾਂਗਾ, ਤੇ ਜੇ ਮੈਂ ਉਹਨੂੰ ਭੁਲਾਣਾ ਚਾਹੁੰਦਾ ਠੀਕ ਹੈ, ਫਿਰ ਤਾਂ ਅਰਦਾਸ ਵੀ ਇੱਕ ਇੱਕ ਉਹ ਟਕਵੰਜ ਰਹਿ ਗਿਆ, ਬਸ ਹੱਥ ਜੋੜ ਕੇ ਖੜੇ ਹੋਣਾ। ਤੇ ਜੇ ਆਪਾਂ ਅਰਦਾਸ ਨੂੰ ਆਪਾਂ ਮੰਨ ਲਈਏ ਨਾ, ਪੰਜਾਂ ਮਿੰਟਾਂ ਦੇ ਵਿੱਚ ਉਹ ਇਤਿਹਾਸ ਦਾ ਇੱਕ ਬਹੁਤ ਵੱਡਾ ਬੰਦ ਕੈਪਸੂਲ ਹੈ। ਆਪਣੀ ਮੱਤ ਨੂੰ ਜੇ ਉਧਰ ਲੈ ਜਾਓ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਇਹ ਸੀਸ ਦਿੱਤੇ, ਜਿਨ੍ਹਾਂ ਪਹਿਲੇ ਦਿੱਤੇ, ਕਈ ਸੌ ਸਾਲ ਪਹਿਲੇ ਦਿੱਤੇ, ਪੰਜ ਸੌ ਸਾਲ ਪਹਿਲੇ ਦਿੱਤੇ, ਜਿਨ੍ਹਾਂ ਦੋ ਸੌ ਸਾਲ ਪਹਿਲੇ ਦਿੱਤੇ, ਜਿਹੜੇ ਹੁਣ ਜਿਨ੍ਹਾਂ ਨੇ ਸੀਸ ਦਿੱਤੇ ਧਰਮ ਹੇਤ, ਜਿਨ੍ਹਾਂ ਆਪਾ ਵਾਰਿਆ, ਜਿਹੜੇ ਆਉਣ ਵਾਲੇ ਸਾਰੇ ਵਿੱਚੇ ਆ ਗਏ। ਕਿੱਡੀ ਵੱਡੀ ਗੱਲ ਆ ਗਈ ਨਾ, ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਬੰਦ ਬੰਦ ਕੇਵਲ ਭਾਈ ਮਨੀ ਸਿੰਘ ਦਾ ਹੀ ਨਹੀਂ ਕੱਟਿਆ ਗਿਆ, ਹੋਰ ਵੀ ਜਿਹੜੇ ਮੀਰ ਮਨੂ ਦੀ ਜੇਲ੍ਹਾਂ 'ਚ ਰਹੀਆਂ ਬੀਬੀਆਂ, ਉਹਨਾਂ ਦੇ ਬੱਚੇ ਫੜ ਕੇ ਉਹਨਾਂ ਨੇ ਟੁਕੜੇ ਟੁਕੜੇ ਕੀਤੇ, ਬੰਦ ਬੰਦ ਕਟਾਏ, ਉਹ ਸਾਰੇ ਵਿੱਚ ਆ ਜਾਂਦੇ ਆ। ਖੋਪਰੀਆਂ ਲੁਹਾਈਆਂ, ਖੋਪਰੀਆਂ ਬਹੁ ਵਚਨ ਏ, ਖੋਪਰੀ ਕੇਵਲ ਭਾਈ ਤਾਰੂ ਸਿੰਘ ਦੀ ਨਹੀਂ ਲੱਥੀ, ਹੋਰ ਬੇਅੰਤ ਸ਼ਹੀਦ ਸਿੰਘਾਂ ਦੀਆਂ ਖੋਪੜੀਆਂ ਲਾਹੀਆਂ, ਉਬਲਦੀਆਂ ਦੇਗਾਂ ਵਿੱਚ ਉਬਾਲੇ ਗਏ। ਇੱਥੇ ਬਹੁ ਵਚਨ ਪਾਇਆ, ਜਿਹੜੇ ਕਿੰਨੇ ਸਿਆਣੇ ਹੋਣਗੇ ਜਿਨ੍ਹਾਂ ਨੇ ਅਰਦਾਸ ਬਣਾਈ ਹੈ। ਦੇਗਾਂ ਵਿੱਚ ਉਬਾਲਿਆ, ਦੇਗਾਂ ਵਿੱਚ ਕੇਵਲ ਜੇ ਦੇਗ ਹੋਵੇ, ਨਹੀਂ ਤਾਂ ਕਹਿੰਦੇ ਦੇਗ ਵਿੱਚ ਉਬਾਲਿਆ, ਭਾਈ ਦਿਆਲਾ ਜੀ ਨੂੰ ਦੇਗ ਚ ਉਬਾਲਿਆ, ਉਹ ਸਾਡੇ ਸਾਹਮਣੇ ਆਉਂਦਾ ਬਹੁਤਿਆਂ ਦੇ। ਤੇ ਜੇ ਹੁਣ ਆਪਾਂ ਅਜੋਕੇ ਸਮੇਂ ਦੇ ਵਿੱਚ ਆ ਖਾੜਕੂਵਾਦ ਦੇ ਵਿੱਚ ਭਾਈ ਗੁਰਦੇਵ ਸਿੰਘ ਨੂੰ ਇਹਨਾਂ ਨੇ ਦੇਗ ਵਿੱਚ ਉਬਾਲ ਕੇ ਤੇ ਜੰਬੂਰਾਂ ਨਾਲ ਮਾਸ ਨੋਚ ਨੋਚ ਕੇ ਸ਼ਹੀਦ ਕੀਤਾ ਸੀ। ਇੱਕ ਬੰਦ ਕੈਪਸੂਲ ਹੈ ਅਰਦਾਸ ਇਤਿਹਾਸ ਦਾ। ਇੰਨੇ ਸ਼ਹੀਦਾਂ ਦੀ ਆਪਾਂ ਨਾਮ ਲੈ ਲੈਂਦੇ ਆ, ਤੇ ਜੇ ਆਪਾਂ ਮਨ ਕਰਕੇ ਉਹਨੂੰ ਮੰਨੀਏ, ਮੈਂ ਨਹੀਂ ਸੋਚਦਾ ਕਿ ਆਪਾਂ ਗੁਰਮਤਿ ਤੋਂ ਪਰੇ ਹੋ ਸਕਾਂਗੇ। ਸਾਡੀ ਜ਼ਬਾਨ ਪੜ੍ਹ ਰਹੀ ਹੁੰਦੀ ਏ, ਸਾਡਾ ਮਨ ਨਹੀਂ ਉਹ ਕਦੇ ਉੱਧਰ ਗਿਆ। ਜੇ ਸਾਡਾ ਮਨ ਉੱਧਰ ਜਾਵੇ ਨਾ, ਤੇ ਆਪਾਂ ਕਦੇ ਵੀ ਇਹਨਾਂ ਚੀਜ਼ਾਂ ਦੇ ਨੇੜੇ ਵੀ ਨਾ ਜਾਈਏ। ਜਿੰਨਾ ਮਰਜ਼ੀ ਕੋਈ ਟਿੱਲ ਦਾ ਜ਼ੋਰ ਲਾ ਲਵੇ, ਲਾ ਲੈ ਤੂੰ ਜ਼ੋਰ ਜਿੰਨਾ ਮਰਜ਼ੀ ਲਾ ਲੈ, ਮੈਂ ਤਾਂ ਉਸ ਗੁਰੂ ਤੋਂ ਵਾਰੇ ਵਾਰੇ ਜਾਣਾ ਵਾਂ ਜਿਹਨੇ ਮੇਰੇ ਤੋਂ ਸਰਬੰਸ ਵਾਰਿਆ। ਮੈਂ ਉਹਦੀ ਗੱਲ ਮੰਨਣੀ ਹੈ। ਜੇ ਮੇਰਾ ਗੁਰੂ ਕਹਿੰਦਾ ਨਸ਼ਾ ਨਹੀਂ ਕਰਨਾ, ਮੈਂ ਨਸ਼ਾ ਨਹੀਂ ਕਰਨਾ, ਨਾ ਮੈਂ ਕਰਾਉਣਾ ਨਾ ਮੈਂ ਕਰਨਾ।